ਮੋਹਾਲੀ ਪੁਲਿਸ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਦੌਰਾਨ ਹਰਸਿਮਰਤ ਸਿੰਘ ਪੀਪੀਐਸ, ਉਪ ਕਪਤਾਨ ਇਨਵੈਸਟੀਗੇਸ਼ਨ, ਜ਼ਿਲ੍ਹਾ ਐਸਏਐਸ ਨਗਰ ਜੀ ਦੀ ਨਿਗਰਾਨੀ ਹੇਠ inspector Harminder Singh, incharge C I A staff Mohali camp at Kharar the team ਵੱਲੋਂ ਗਨ ਪੁਆਇੰਟ ਤੇ ਲੁੱਟ ਖੋਹ ਅਤੇ ਸਨੈਚਿੰਗ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਦੋ ਨਾਜਾਇਜ਼ ਹਥਿਆਰ, ਲੁੱਟ ਖੋਹ ਕੀਤੇ ਗਏ ਸੋ- ਸੋਨੇ ਚ ਮੋਬਾਈਲ ਫੋਨ ਅਤੇ ਲੁੱਟ ਖੋਹ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਲਈ ਚੋਰੀ ਕੀਤੇ ਵਹੀਕਲ ਬਰਾਮਦ ਕਰਾਉਣ ਵਿੱਚ ਸਫਲਤਾ ਹਾਸਲ ਕੀਤੀ ਹੈ। ਇਸ ਮੌਕੇ ਡਾਕਟਰ ਜੋਤੀ ਯਾਦਵ ਆਈਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਐਸਏਐਸ ਨਗਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸੀਆਈਏ ਸਟਾਫ ਦੀ ਪੁਲਿਸ ਪਾਰਟੀ ਨੇੜੇ ਕਿਲਾ ਕੰਪਲੈਕਸ ਖਰੜ ਮੌਜੂਦ ਸੀ, ਜਿੱਥੇ ਕਿ ਸੀਆਈਏ ਸਟਾਫ ਦੇ ਏਐਸਆਈ ਅੰਮ੍ਰਿਤਪਾਲ ਸਿੰਘ ਨੂੰ ਖਬਰ ਮਿਲੀ ਕਿ ਸੰਤੋਸ਼ ਕੁਮਾਰ ਮਸੀਹ ਅਤੇ ਵਿਲੀਅਮ ਮਸੀਹ, ਜੋ ਕਿ ਲੁੱਟਾਂ ਖੋਹਾਂ ਨੂੰ ਅੰਜਾਮ ਦਿੰਦੇ ਹਨ, ਉਹਨਾਂ ਉਹਨਾਂ ਨੂੰ ਕਿਲਾ ਕੰਪਲੈਕਸ ਕੋਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਜੋਤੀ ਯਾਦਵ ਆਈਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਨੇ ਪੱਤਰਕਾਰਾਂ ਨਾਲ ਬਾਤ- ਗੱਲਬਾਤ ਕਰਦਿਆਂ ਕਿਹਾ।
ਅਠਾਈ ਮਾਰਚ ਨੂੰ ਇੱਕ ਮੁਖਬਰ ਖਾਸ ਤੋਂ ਇਨਫੋਰਮੇਸ਼ਨ ਮਿਲੀ ਸੀਗੀ ਸੀਆਈਏ ਟੀਮ ਨੂੰ ਕਿ ਅ, ਕੁਛ ਇੱਕ ਗੈਂਗ ਹੈ ਜੋ ਇੱਥੇ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦੇ ਰਿਹਾ ਹੈ ਅ, ਮੋਹਾਲੀ ਸਿਟੀ ਏਰੀਆ ਵਿੱਚ ਬੇਸਿਕਲੀ, ਤੇ ਅਗਰ ਅ, ਪੁਲਿਸ ਰੇਡ ਕਰੇ ਜਾਂ ਐਕਸ਼ਨ ਲੇ ਤਾਂ ਫਿਰ ਉਹ ਗੈਂਗ ਨੂੰ ਫੜਿਆ ਜਾ ਸਕਦਾ ਹੈ। ਤਾਂ ਉਹ ਇਨਫੋਰਮੇਸ਼ਨ ਨੂੰ ਹੀ ਅੱਗੇ ਬੜ- ਵਧਾਉਂਦੇ ਹੋਏ ਸਾਡੀ ਟੀਮ, ਸੀਆਈਏ ਦੀ ਟੀਮ ਵੱਲੋਂ ਨਾਕਾ ਲਾਇਆ ਗਿਆ ਸੀਗਾ ਐਡਮਿਨਿਸਟ੍ਰੇਟਿਵ ਕੰਪਲੈਕਸ ਜਿਹੜੀ ਬਿਲਡਿੰਗ ਹੈਗੀ ਸਾਡੀ, ਉਹਦੇ ਨੇੜੇ। ਉੱਥੇ ਫਿਰ ਇਹ ਅ, ਤਿੰਨ ਬੰਦੇ ਫੜੇ ਗਏ ਸੀਗੇ। ਇਹਨਾਂ ਦੀ ਪੁੱਛਗਿੱਛ ਦੌਰਾਨ ਫਿਰ ਸਾਨੂੰ ਅ, ਕਾਫੀ ਸਾਰੇ ਪੁਰਾਣੇ ਮੁਕੱਦਮਿਆਂ ਦਾ ਵੀ ਅ, ਪਤਾ ਲੱਗਿਆ ਤੇ ਇਹਨਾਂ ਤੋਂ ਰਿਕਵਰੀ ਵੀ ਹੋਈ। ਤੇ ਜੋ ਅ, ਅ, ਇਹ ਅਕਿਊਜ਼ਡ ਹੈ, ਇਹਨਾਂ ਦਾ ਅ, ਨਾਂ ਹੈਗਾ, ਪਹਿਲਾ ਬੰਦਾ ਹੈਗਾ ਸੰਤੋਸ਼ ਕੁਮਾਰ ਉਰਫ ਪੰਡਤ, ਜੋ ਅ, ਅ, ਇੱਥੇ ਬੁੜੈਲ ਚੰਡੀਗੜ੍ਹ ਦਾ ਰਹਿਣ ਵਾਲਾ ਹੈ। ਇਹਦੇ ਨਾਲ ਦੋ ਦੋਸ਼ੀ ਸੀਗੇ, ਇੱਕ ਦਾ ਨਾਮ ਵਿਕਰਮ ਅ, ਮਸੀਹ ਹੈ ਤੇ ਉਹਦਾ ਦੂਜਾ ਬ੍ਰਦਰ ਹੈਗਾ ਜੋ ਵਿਲੀਅਮ ਮਸੀਹ। ਇਹ ਦੋਨੋਂ ਪਿੱਛੋਂ ਗੁਰਦਾਸਪੁਰ ਜ਼ਿਲ੍ਹੇ ਦੇ ਰਹਿਣ ਵਾਲੇ ਹੈ। ਇਹਨਾਂ ਦਾ ਜੋ ਮੋਡਸ ਆਪਰੈਂਡੀ ਸੀਗਾ, ਉਹ ਇੱਥੇ ਗਨ ਪੁਆਇੰਟ ਤੇ ਵੱਖਰੀ ਵੱਖਰੀ ਸਨੈਚਿੰਗ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀਗੇ ਤੇ ਅ, ਇਹਨਾਂ ਨੇ ਫੇਜ਼ ਗਿਆਰਾਂ ਮੋਹਾਲੀ ਵਿਖੇ ਇੱਕ ਐਕਟਿਵਾ ਦੀ ਖੋਹ ਕੀਤੀ ਸੀਗੀ ਜਗਤਪੁਰਾ ਏਰੀਆ ਦਾ ਏਰੀਆ ਵਿੱਚ। ਤੇ ਉਦੋਂ ਬਾਅਦ ਇਹਨਾਂ ਨੇ ਅੱਠ ਮਾਰਚ ਨੂੰ ਫੇਜ਼ ਗਿਆਰਾਂ ਮੋਹਾਲੀ ਅਗੇਨ ਉੱਥੇ ਵੀ ਇੱਕ ਮਾਰੂਤੀ ਵੈਗਨਾਰ ਦੀ ਖੋਹ ਕੀਤੀ ਸੀਗੀ ਤੇ ਫਿਰ ਉਹੀ ਮਾਰੂਤੀ ਵੈਗਨਾਰ ਨੂੰ ਯੂਜ਼ ਕਰਦੇ ਹੋਏ ਇਹਨਾਂ ਨੇ ਅੱਗੇ ਵੀ ਇੱਕ ਹੋਰ ਖੋਹ, ਮੋਬਾਈਲ ਫੋਨ ਦੀ ਖੋਹ ਕੀਤੀ। ਉਦੋਂ ਬਾਅਦ ਫਿਰ ਇਹਨਾਂ ਨੇ ਇੱਕ ਹੋਰ ਖੋਹ, ਅ, ਅ, ਸੋਨੇ ਦੇ ਗਹਿਣੇ ਵਗੈਰਾ ਦੀ ਵੀ ਖੋਹ ਕੀਤੀ ਸੀਗੀ ਸਬਜ਼ੀ ਮੰਡੀ ਦੇ ਏਰੀਆ ਵਿੱਚ। ਇਸ ਤਰੀਕੇ ਨਾਲ ਇਹਨਾਂ ਨੇ ਹੋਰ ਵੀ ਤਕਰੀਬਨ ਚੌਦਾਂ ਮੋਬਾਈਲ ਫੋਨਸ ਦੀ ਵੀ ਖੋਹ ਕੀਤੀ ਹੋਈ ਹੈ ਤੇ ਇਹਨਾਂ ਤੋਂ ਰਿਕਵਰੀ ਇੱਕ ਅ, ਕਿਉਂਕਿ ਗਨ ਪੁਆਇੰਟ ਤੋਂ ਹੀ ਕਰਦੇ ਸੀਗੇ ਸਨੈਚਿੰਗ ਨੂੰ, ਤੇ ਇਹਨਾਂ ਤੋਂ ਦੋ ਵੈਪਨਸ ਰਿਕਵਰ ਹੋਏ, ਇੱਕ ਤਿੰਨ ਸੌ ਪੰਦਰਾਂ ਬੋਰ ਦਾ ਪਿਸਟਲ, ਉਹਦੇ ਨਾਲ ਦੋ ਲਾਈਵ ਕਾਰਟ੍ਰਿਜਸ ਤੇ ਇੱਕ ਦੇਸੀ ਪਿਸਟਲ ਬਾਰਾਂ ਬੋਰ ਦਾ, ਤਿੰਨ ਕਾਰਤੂਸ, ਇੱਕ ਅ, ਜੋ ਚੋਰੀ ਸਨੈਚਿੰਗ ਕੀਤੀ ਹੋਈ ਐਕਟਿਵਾ, ਇੱਕ ਬੁਲਟ ਮੋਟਰਸਾਈਕਲ, ਇੱਕ ਆਟੋ ਤੇ ਚਾਰ ਮੋਬਾਈਲ ਫੋਨ, ਅ, ਜਿਹਦੇ ਵਿੱਚ ਇੱਕ ਆਈਫੋਨ ਬਾਰਾਂ ਵੀ ਹੈਗਾ ਅ, ਤੇ ਕੁਝ ਸੋਨੇ ਦੇ ਗਹਿਣੇ, ਜਿਹਦੇ ਵਿੱਚ ਇੱਕ ਸੋਨੇ ਦੀ ਚੈਨ, ਅ, ਇੱਕ ਮੁੰਦਰੀ ਤੇ ਈਅਰ ਈਅਰਿੰਗਸ ਹੈ। ਤੇ ਇਹਦੇ ਨਾਲ ਸਾਡੇ ਅ, ਇੱਕ ਤਾਂ ਅਸੀਂ ਇੱਕ ਮੁਕੱਦਮਾ ਦਰਜ ਕਰ ਲਿਆ ਹੈ on the basis of this recovery only. ਇਹਦੇ ਨਾਲ ਨਾਲ ਸਾਡੇ IT police station ਦੇ ਤਿੰਨ ਹੋਰ ਮੁਕੱਦਮੇ ਦੀ ਅ, ਸਾਡੀ ਇਨਵੈਸਟੀਗੇਸ਼ਨ ਮੁਕੰਮਲ ਹੋਈ ਹੈ ਆਹ ਵਾਲੀ ਅ, ਸਾਡੇ ਕੇਸ ਕਰਕੇ, ਤੇ ਤਿੰਨ ਮੁਕੱਦਮੇ ਐਫ ਆਈ ਨੰਬਰ ਦਸ, ਉੱਨੀ ਤੇ ਵੀਹ, ਇਹ ਤਿੰਨੋਂ ਹੀ ਚੌਵੀ ਦੇ ਹੀ ਹੈ ਅ, ਔਰ ਤਿੰਨੋਂ ਕੇ ਤਿੰਨੋਂ IT police station ਹੈ। ਤੇ ਅ, ਜਿਹੜਾ ਕਿ ਪੈਟਰਨ ਮੈਂ ਤੁਹਾਡੇ ਵੱਲੋਂ ਅ, ਆਮ ਪਬਲਿਕ ਨੂੰ ਵੀ ਦੱਸਣਾ ਚਾਹੁੰਦੀ ਕਿ ਤਿੰਨੋਂ ਕੇ ਤਿੰਨੋਂ ਜੋ ਮੁਜਰਿਮ ਹੈ, ਇਹਨਾਂ ਦੀ ਏਜ ਬਾਈ ਤੋਂ ਲੈ ਕੇ ਤੇਈ ਦੀ ਏਜ ਗਰੁੱਪ ਹੈ ਤੇ ਤਿੰਨੋਂ ਹੀ ਨੌਵੀਂ ਫੇਲ ਬੱਚੇ ਨੇ। ਤੇ ਮਾਂ-ਬਾਪਾਂ ਨੂੰ ਅ, ਤੁਹਾਡੇ ਵੱਲੋਂ ਮੈਂ ਇੱਕ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਦੇਖੋ ਕਿ ਉਹ ਕੀ ਕਿਸ ਦੇ ਨਾਲ ਉਹਨਾਂ ਦੀ ਅ, ਅ, ਯਾਰੀ ਦੋਸਤੀ, ਕਿਹਦੇ ਕਿਸ ਤਰੀਕੇ ਦੇ ਲੋਕਾਂ ਨਾਲੋਂ ਬਹਿ ਉੱਠ ਰਹੇ, ਕਿਉਂਕਿ ਇਹ ਬੱਚੇ ਤੇਰਾਂ ਚੌਦਾਂ ਦੀ ਏਜ ਤੋਂ ਬਾਅਦ I think school ਨਹੀਂ ਗਏ ਕਿਉਂਕਿ ਫੇਲ ਹੋ ਗਏ। ਤੇਰਾਂ ਚੌਦਾਂ ਦੀ ਏਜ ਵਾਲਾ ਬੱਚਾ ਹੀ ਹੁੰਦਾ ਨੌ ਵਿੱਚ, ਉਹਦੇ ਬਾਅਦ ਇਹ ਸ਼ਾਇਦ ਕ੍ਰਾਈਮ ਵੱਲ ਹੀ ਚੱਲ ਪਏ ਹੈ। ਔਰ ਇਹ ਜੋ ਲੁੱਟ ਖੋਹ ਕਰ ਰਹੇ ਸੀਗੇ, ਇਹ ਹਲੇ ਪੁੱਛਗਿੱਛ ਸਾਡਾ ਨਿਕਲਣਾ ਹੈ, ਬਟ ਇਹ ਅ, ਜੋ ਲੁੱਟ ਖੋਹ ਦਾ ਸਮਾਨ ਸੀਗਾ, ਇਹਨੂੰ ਯੂਜ਼ ਕਰਕੇ ਅੱਗੇ ਇਹ ਡਰੱਗਸ ਖਰੀਦ ਕਰਦੇ ਸੀਗੇ ਜਾਂ ਕੀ ਕਰਦੇ ਸੀਗੇ, ਉਹ ਵੀ ਦੇਖਣ ਵਾਲੀ ਗੱਲ ਹੈ, ਹਲੇ ਪੁੱਛਗਿੱਛ ਬਾਕੀ ਹੈ।
ਤੇ ਮੈਡਮ, ਫੜੇ ਕਿੱਥੋਂ ਗਏ ਨੇ ਜੀ ਇਹ?
ਇਹ ਡਿਸਟ੍ਰਿਕਟ ਐਡਮਿਨਿਸਟ੍ਰੇਟਿਵ ਕੰਪਲੈਕਸ ਕੋਲ ਸੀਆਈਏ ਟੀਮ ਵੱਲੋਂ ਇੱਕ ਨਾਕਾ ਲਾਇਆ ਗਿਆ ਸੀਗਾ, ਉੱਥੇ ਅ, ਫੜੇ ਗਏ ਸੀਗੇ, ਕਿਉਂਕਿ ਇਹ ਅ, ਜੋ ਮੁਖਬਰ ਖਾਸ ਦੀ ਅ, ਸਾਡੇ ਕੋਲ ਜੋ ਇਨਫੋਰਮੇਸ਼ਨ ਸੀਗੀ ਆ ਆਈ ਸੀਗੀ ਕਿ ਇਹ ਇੱਥੇ ਸਨੈਚਿੰਗ ਕਰਨ ਆਉਂਦੇ ਹੈ, ਤੇ ਜਦੋਂ ਅ, ਨਾਕਾ ਲਾਇਆ ਗਿਆ ਸੀਗਾ ਤਾਂ ਇਹ ਮੌਕੇ ਤੇ ਫੜੇ ਗਏ ਸੀਗੇ।
ਮੈਡਮ, ਇਹਨਾਂ ਨੇ ਦੱਸਿਆ ਕਿ ਤਿੰਨੋਂ ਜਣੇ ਆ ਕਿ ਹੋਰ ਵੀ ਇਹਨਾਂ ਦੇ ਗੈਂਗ ਦੇ ਵਿੱਚ ਕੋਈ ਹੈਗਾ ਇਹ ਜੀ ਨਾ?
ਅ, ਹਲੇ ਤਿੰਨ ਅ, ਹੈ, ਪਰ ਅ, ਹੋਰ ਪੁੱਛਗਿੱਛ ਆਣਾ ਹੈਗਾ। ਇੱਕ ਅ, ਬੰਦਾ ਹੋਰ ਇਹਨਾਂ ਦੇ ਸਾਥੀ ਹੈਗਾ ਤੇ ਹੋਰ ਵੀ ਹੋ ਸਕਦੇ, ਕਿਉਂਕਿ ਅਗਰ ਇਹ ਇੰਨੇ ਟਾਈਮ ਤੋਂ ਕਰ ਰਹੇ ਔਰ ਅ, ਪਿਛੋਕੜ ਇਹਨਾਂ ਦੀ ਗੁਰਦਾਸਪੁਰ ਦੀ ਹੈਗੀ, ਤਾਂ ਇੱਥੇ ਕਿਹਦੇ ਨਾਲ ਰਹਿੰਦੇ, ਕਿਹਦੇ ਕਿਹਦੇ ਕੰਟੈਕਟ 'ਚ ਆਏ ਹੈ ਤੇ ਕਿੱਥੇ ਅ, ਇਹ ਜੋ ਸਨੈਚਿੰਗ ਵਾਲੇ ਗੁੱਡਸ ਨੇ, ਜੋ ਵੀ ਕ੍ਰਾਈਮ ਵਾਲੇ ਇਹਨਾਂ ਦੇ ਅ, ਉਹ ਜੋ ਵੀ ਅ, ਅੱਗੇ ਕ੍ਰਾਈਮ ਵਾਲਾ ਇਹਨਾਂ ਦੇ ਅ, ਜੋ ਵੀ ਸਮਾਨ ਇਕੱਠਾ ਕੀਆ ਗਿਆ ਸੀਗਾ, ਅੱਗੇ ਕਿਹਨੂੰ ਦੇ ਦਿੰਦੇ ਤੇ ਕੀ ਕਰਦੇ ਉਹਦੇ ਨਾਲ।
ਕੋਈ ਪਤਾ ਲੱਗਿਆ ਮੈਡਮ, ਜਿਹੜੇ ਹਥਿਆਰ ਜਿਹੜੇ ਲਏ ਨੇ ਇਹਨਾਂ ਨੇ ਕਿੱਥੋਂ ਲੈ ਕੇ ਆਏ ਤੇ ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣ ਲੱਗੇ ਸੀ, ਕੀ ਸੀ ਜੀ?
ਮੋਸਟਲੀ ਤੋਂ ਇਹ ਸਨੈਚਿੰਗ 'ਚ ਯੂਜ਼ ਕਰ ਰਹੇ ਸੀਗੇ, ਅ, ਪਰ ਇਹ ਪਿੱਛੋਂ ਯੂਪੀ ਤੋਂ ਇਹ ਹਥਿਆਰ ਨੂੰ ਲੈ ਕੇ, ਉਹ ਵੀ ਸਾਡੀ ਬੈਕਵਰਡ ਲਿੰਕੇਜ ਵੱਲ ਵੀ ਸਾਡੀ ਟੀਮ ਵਰਕ ਕਰ ਰਹੀ ਹੈ।
ਠੀਕ।
ਠੀਕ ਹੈ ਜੀ।
ਹਾਂ।
PUNJAB HULCHUL NEWS ਲਈ ਖਰੜ ਤੋਂ ਸ਼ਮਿੰਦਰ ਸਿੰਘ ਦੀ ਰਿਪੋਰਟ।